ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਬੜਾ ਪਿਆਰਾ ਬਚਨ ਹੈ। ਮੈਂ ਅਕਸਰ ਇਹ ਬੇਨਤੀ ਕਰਨਾ ਹੁੰਦਾ, ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਉਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸਾਨੂੰ ਮਹਾਰਾਜ ਜੀ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬੜੇ ਪਿਆਰੇ ਬਚਨ ਕਹੇ, ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਕੇ ਛਕਣਾ। ਜਿਹੜਾ ਵੰਡ ਕੇ ਛਕਣ ਦਾ ਸੰਕਲਪ ਹੈ ਜਿਹੜਾ, ਉਹ ਕੇਵਲ ਅਸੀਂ ਇੱਥੋਂ ਤੱਕ ਸੀਮਿਤ ਨਹੀਂ ਰੱਖਣਾ ਵੀ ਅਸੀਂ ਲੰਗਰ ਪ੍ਰਸ਼ਾਦ ਹੀ ਵੰਡ ਕੇ ਛਕਣਾ। ਜਿਹੜੀ ਸਤਿਗੁਰੂ ਨੇ ਸ਼ਬਦ ਦੀ ਸੋਝੀ ਦਿੱਤੀ ਹੈ ਉਹ ਵੀ ਵੰਡਣੀ ਹੈ। ਤੇ ਇਹ ਜਿਹੜਾ ਸੰਥਿਆ ਦੇਣੀ, ਗੁਰਬਾਣੀ ਅਭਿਆਸ ਕਰਕੇ ਅੱਗੇ ਬੱਚਿਆਂ ਨੂੰ ਪੜ੍ਹਾਉਣਾ, ਇਹ ਵੀ ਇੱਕ ਵੰਡ ਕੇ ਛਕਣ ਦਾ ਸੰਕਲਪ ਹੀ ਹੈ। ਜਿਹੜਾ ਉਦਮ ਹੈ, ਉਪਰਾਲਾ ਹੈ, ਇਹ ਸੰਤਾਂ ਮਹਾਂਪੁਰਖਾਂ ਦੇ ਵਿਦਿਆਰਥੀ ਜਿਹੜੇ ਹੈ ਉਹੀ ਕਰਦੇ ਹੈ। ਤੇ ਸੀਨੇ ਵਸੀਨੇ ਚੱਲੀਆਂ ਟਕਸਾਲਾਂ ਦੇ ਵਿੱਚ ਹੀ ਇਹ ਹੁੰਦਾ ਆ ਰਿਹਾ। ਇਸੇ ਤਰ੍ਹਾਂ ਇਹ ਜਿਹੜਾ ਪ੍ਰਵਾਹ ਹੈ ਇਹ ਚੱਲਦਾ ਰਹਿਣਾ। ਆ ਬੱਚਿਆਂ ਨੇ ਜੋ ਗੁਰਬਾਣੀ ਦੀ ਸੰਥਿਆ ਲਈ ਹੈ, ਇਹ ਕੋਸ਼ਿਸ਼ ਕਰਨੀ ਹੈ ਵੀ ਨਿਤ ਨੇਮ ਦੇ ਵਿੱਚ ਰੋਜ਼, ਇਹ ਨਹੀਂ ਹੈ ਵੀ ਹੁਣ ਕੈਂਪ ਦੀ ਸਮਾਪਤੀ ਹੋ ਗਈ ਜੀ ਤੇ ਅਸੀਂ ਹੁਣ ਗੁਰਬਾਣੀ ਦੀਆਂ ਪੋਥੀਆਂ ਜਿਹੜੀਆਂ ਪਾਸੇ ਰੱਖਤੀਆਂ, ਫਿਰ ਆ ਕੇ ਗੁਰਬਾਣੀ ਦੀ ਪੋਥੀ ਨਹੀਂ ਫੜਨੀ। ਇਹ ਰੋਜ਼ ਸਮਾਂ ਜਿਹੜਾ ਆਪਣਾ ਉਹ ਸਵੇਰ ਸ਼ਾਮ ਜਦੋਂ ਵੀ ਸਕੂਲ ਤੋਂ ਛੁੱਟੀ ਹੋ ਜਾਣੀ ਹੈ, ਜਦੋਂ ਵੀ ਸਮਾਂ ਬਣਦਾ ਤਾਂ ਇਹ ਰੋਜ਼ਾਨਾ ਜਿਹੜੀ ਗੁਰਬਾਣੀ ਹੈ ਤੁਸੀਂ ਨਿਤਨੇਮ ਦੇ ਵਿੱਚ ਇਹ ਪਾਠ ਕਰਨਾ ਹੈ। ਜਿਹੜੇ ਸ਼ਬਦ ਦੀ ਸਮਝ ਨਹੀਂ ਪੈਂਦੀ ਉਹ ਦੁਬਾਰਾ ਫੇਰ ਉਸਤਾਦ ਦੇ ਕੋਲੋਂ ਪੁੱਛ ਲੈਣਾ, ਔਰ ਇਹ ਯਤਨ ਕਰਨਾ ਕਿ ਪੂਰੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸੰਥਿਆ ਹੈ ਉਹ ਅਸੀਂ ਸੰਪੂਰਨ ਕਰੀਏ ਆਪਣੀ ਜ਼ਿੰਦਗੀ ਦੇ ਵਿੱਚ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਗੁਰਸਿੱਖਾਂ ਤੇ ਕਿਰਪਾ ਕਰਕੇ ਕਾਰਜ ਕਰਾਉਂਦੇ ਰਹਿਣ। ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।